ਸਤਿ ਸ਼੍ਰੀ ਅਕਾਲ ਦੋਸਤੋ ਕੋਟਕਪੂਰਾ ਲਾਈਵ ਦੇਖ ਰਹੇ ਹੋ ਤਸਵੀਰ ਸਿਵਲ ਹਸਪਤਾਲ ਕੋਟਕਪੂਰਾ ਦੇ ਵਿਧਾਨ ਸਭਾ ਸਪੀਕਰ ਗਲਤਾਰ ਸਿੰਘ ਸੰਧਵਾ ਪਹੁੰਚੇ ਨੇ ਰੋਟਰੀ ਕਲੱਬ ਦਾ ਬਹੁਤ ਸੋਹਣਾ ਉਪਰਾਲਾ ਪਿੰਡ ਪਿੰਡ ਦੇ ਘਰ ਘਰ ਜਾ ਕੇ ਜਿਹੜੇ ਹੈਗੇ ਆ ਹਰੇ ਪਿੰਡ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਤੁਹਾਡੇ ਵੈਜਟ ਟੈਸਟ ਜਿਵੇਂ ਕਿ ਕੈਂਸਰ ਦੇ ਟੈਸਟ ਕੈਂਸਰ ਵੈਨ ਇੱਕ ਜਿਹੜੀ ਹੈਗੀ ਆ ਉਸ ਦਾ ਉਪਰਾਲਾ ਕੀਤਾ ਜਾ ਰਿਹਾ ਹੈਗਾ ਪਿੰਡ ਪਿੰਡ ਜਾਊਗੀ ਵੀਡੀਓ ਨੂੰ ਸ਼ੇਅਰ ਕਰ ਦਿਓ ਦਬਕੇ ਤਾਂ ਕਿ ਹਰ ਘਰ ਦੇ ਵਿੱਚ ਇਹ ਵੀਡੀਓ ਜਾਣੀ ਚਾਹੀਦੀ ਹੈਗੀ ਆ ਪਿੰਡ ਪਿੰਡ ਜਿਹੜੀ ਹੈਗੀ ਹੈ ਵਾਇਨ ਜਾ ਕੇ ਮੈਡੀਕਲ ਟੈਸਟ ਕੀਤੇ ਜਾਣਗੇ ਆਜੋ ਕਰਦੇ ਆਂ ਕਲੱਬ ਦੇ ਪ੍ਰਧਾਨ ਨਾਲ ਗੱਲਬਾਤ ਕੀ ਕਹਿਣਾ ਉਹਨਾਂ ਦਾ 24 ਘੰਟੇ ਸੇਵਾ ਦੇ ਵਿੱਚ ਰੋਟਰੀ ਕਲੱਬ ਫਰੀਦਕੋਟ ਵੱਲੋਂ ਅੱਜ ਅਸੀਂ ਸਿਵਲ ਹਸਪਤਾਲ ਕੋਟਪੁਰੇ 5 20 ਬੀਚਾਰਾ ਡੋਨੇਟ ਕਰ ਰਹੇ ਆ ਇਹ ਪਹਿਲੇ 2 ਮਹੀਨਿਆਂ ਤੋਂ ਸਾਨੂੰ ਕਹਿ ਰਹੇ ਸੀ ਡਿਮਾਂਡ ਕਰ ਰਹੇ ਸੀ ਬੀਚਾਰਾਂ ਦੇ ਨਾਲ ਦੀ ਨਾਲ ਹੀ ਅਸੀਂ ਜਿਹੜੀ ਸਾਡੀ ਕੈਂਸਲ ਅਟ੍ਰੈਕਸ਼ਨ ਵੈਣ ਹੈ ਉਹ ਸੰਧਵਾ ਸਾਹਿਬ ਦੀ ਮਿਹਰਬਾਨੀ ਕਰਕੇ ਸਾਥ ਕਰਕੇ सिविल हॉस्पिटल मेडिकल हॉस्पिटल ਦੇ ਸਾਥ ਨਾਲ ਅਸੀਂ ਸਾਰੇ ਡਿਸਟ੍ਰਿਕਟ ਦੇ ਵਿੱਚ ਕੈਂਸਰ ਵੈਨ ਲੈ ਕੇ ਜਾ ਰਹੇ ਆ ਸ਼ੁਰੂਆਤ ਅਸੀਂ ਪਿੰਡ ਵੰਦਰ ਡਟਾਣਾ ਜ਼ਿਲ੍ਹਾ ਫਰੀਦਕੋਟ ਤੋਂ ਸ਼ੁਰੂਆਤ ਕਰ 28 ਤਰੀਕ ਨੂੰ ਕਰ ਰਹੇ ਕੈਂਸਰ ਡਿਟੈਕਸ਼ਨ ਵੈਨ ਦੇ ਵਿੱਚ ਅਸੀਂ ਮੈਮੋਗ੍ਰਾਫੀ ਟੈਸਟ ਪੈਪ ਸਮੀਰ ਟੈਸਟ ਨਾਲ ਨਾਲ ਹੀ ਅਸੀਂ ਬਦੂਦਾਂ ਦੇ ਟੈਸਟ ਕਰ ਰਹੇ ਆ ਬਲੱਡ ਟੈਸਟ ਵੀ ਕੀਤੇ ਜਾਣਗੇ ਸਿਵਲ ਹਸਪਤਲ ਓ ਬਲੱਡ ਟੈਸਟ ਦੇ ਵਿੱਚ ਟੀਵੀ ਦੇ ਟੈਸਟ ਤੇ ਐਚਆਈਵੀ ਦਾ ਟੈਸਟ ਵੀ ਕਰਨਗੇ ਮੈਂ ਆਪਨੇ ਵੱਲੋਂ ਸਾਡੇ ਕਲੱਬ ਵੱਲੋਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹੈ ਕਿ ਕੈਂਸਰ ਜਿਹੜੀ ਬਿਮਾਰੀ ਹੈ ਡਰ ਕੇ ਕੋਈ ਫਾਇਦਾ ਨਹੀਂਗਾ ਇਹਦਾ ਆਪਾਂ ਨੂੰ ਅੱਗੇ ਆ ਕੇ ਇਲਾਜ ਕਰਾਉਣਾ ਚਾਹੀਦਾ ਜੇ ਆਪਾਂ ਨੂੰ ਸਰੀਰ 'ਚ ਕੋਈ ਵੀ ਅਜਿਹਾ ਵਲਗਦਾ ਕੋਈ ਗੰਢ ਲੱਗਦੀ ਹੈ ਜਾਂ ਤੁਹਾਨੂੰ ਮਹਿਸੂਸ ਹੁੰਦਾ ਹੈ ਤੇ ਉਹਨੂੰ ਪਹਿਲ ਦੇ ਤੌਰ ਤੇ ਚੈੱਕਅਪ ਕਰਾਇਆ ਜਾਵੇ ਕੈਂਸਰ ਵੈਨ ਅਸੀਂ ਪਿੰਡ-ਪਿੰਡ ਆਪ ਆਵੋ ਪਹੁੰਚਾਂਗੇ ਸਾਨੂੰ ਸਲੋਕਾਂ ਦਾ ਸਹਿਯੋਗ ਬਸ ਇਹੀ ਚਾਹੀਦਾ ਹੈ ਆਕੇ ਆਦੇ ਚੈੱਕਅਪ ਜੂਰ ਕਰਾਉਣ ਜਿਹੜੇ ਲੋਕਾਂ ਨੇ ਚੈੱਕਅਪ ਕਰਾਣਾ ਉਹਨਾਂ ਨੂੰ ਕੁਝ ਵੀ ਵੀ ਕਰਨਾ ਪਏ ਨਹੀਂ ਜੀ ਇਹ ਸਾਰੀਆਂ ਸੇਵਾਵਾਂ ਫ੍ਰੀ ਐ ਇਹਦੇ ਨਾਲ ਨਾਲ ਸਿਵਲ ਹਸਪਤਾਲ ਵੱਲੋਂ ਦਵਾਈਆਂ ਵੀ ਦਿੱਤੀਆਂ ਜਾਣਗੀਆਂ ਤੇ ਸਾਰੇ ਟੈਸਟ ਫ੍ਰੀ ਕੀਤੇ ਜਾਣਗੇ ਰੋਟਰੀ ਕਲੱਬ ਵੱਲੋਂ ਦਾ ਮਨਪ੍ਰੀਤ ਸਿੰਘ ਬਰਾੜ ਹੋੜਾ ਵੱਲੋਂ 5 व्हीਲ ਚੇਅਰਸ ਸਿਵਲ ਹਸਪਤਾਲ ਕੋਟਪੁਰਾ ਨੂੰ ਡੋਨੇਟ ਕੀਤੀਆਂ ਜਾ ਰਹੀਆਂ ਔਰ ਇਹਦੇ ਨਾਲ ਹੀ ਇੱਕ ਹੋਰ ਇੱਕ ਕੈਂਪੇਨ ਸ਼ੁਰੂ ਕੀਤੀ ਜਾ ਰਹੀ ਹੈ ਕਿਉਂਕਿ ਜਿਹੜਾ ਕੈਂਸਰ ਇਨਸੀਡੈਂਸ ਹੈ ਉਹ ਹਿੰਦੁਸਤਾਨ ਦਾ ਜਿਹੜਾ ਇਨਸੀਡੈਂਸ ਹੈ ਉਹਦੇ ਨਾਲੋਂ ਪੰਜਾਬ ਦੇ ਵਿੱਚ ਜ਼ਿਆਦਾ ਹੈ। ਔਰ ਪੰਜਾਬ ਦੇ ਵਿੱਚੋਂ ਮਾਲਵਾ ਦੇ ਵਿੱਚ ਜਿਹੜਾ ਕੈਂਸਰ ਇਨਸੀਡੈਂਸ ਉਹ ਜ਼ਿਆਦਾ ਹੈ। ਔਰ ਕੈਂਸਰ ਦਾ ਇਲਾਜ ਸਿਰਫ ਇੱਕੋ ਇੱਕ ਹੈ ਕਿ अर्ਲੀ ਡਿਟੈਕਸ਼ਨ। ਜਲਦੀ ਜੇ ਪਤਾ ਲੱਗ ਜੇ ਤੇ ਫਿਰ ਇਹ ਬਹੁਤ ਸੌਖਾ ਠੀਕ ਹੋ ਜਾਂਦਾ ਹੈ। ਤੰਦਰੁਸਤ ਹੋ ਜਾਂਦਾ ਮਰੀਜ਼। ਤੇ ਜੇ ਕੈਂਸਰ ਇੱਕ ਸਟੇਜ ਤੋਂ ਲੰਘ ਜਾਂਦਾ ਤੇ ਫਿਰ ਕਰਦਾ ਹੋਵੇ ਦੂਜੇ ਪਾਸੇ ਉਹ ਨਾ ਮਰੀਜ਼ ਵੀ ਨਹੀਂ ਬਚਦਾ ਸੋ ਇਸ ਕਰਕੇ ਰੋਟਰੀ ਕਲੱਬ ਵੱਲੋਂ ਦੇ ਬਰਾੜ ਸਾਹਿਬ ਹੋਰਾਂ ਦੇ ਸਹਿਯੋਗ ਨਾਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਡੇ ਡਾਕਟਰ ਕੇਂਦਰ ਸਿੰਘ ਜੀ सीएमओ ਸਾਹਿਬ ਇਹਨਾਂ ਸਾਰਿਆਂ ਨੇ ਇੱਕ ਪ੍ਰੋਗਰਾਮ ਬਣਾਇਆ ਕਿ ਕੱਲ ਤੋਂ ਪਿੰਡ ਵਾਂਦਰ ਜੇ ਟਾਣਾ ਤੋਂ ਇੱਕ ਕੈਂਪੇਨ ਸ਼ੁਰੂ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਕੈਂਸਰ ਡਿਟੈਕਸ਼ਨ ਤਾਂ ਹੋਏਗਾ ਹੋਏਗਾ ਨਾਲ ਤੁਹਾਡੇ ਬਲੱਡ ਟੈਸਟ 슈ਗਰ ਟੈਸਟ ਇਹ ਵੀ ਸਾਰੇ ਹੋਣਗੇ ਔਰ ਫ੍ਰੀ ਹੋਣਗੇ ਸੋ ਅਸੀਂ ਇੱਕ ਸੇਵਾ ਦਾ ਇੱਕ ਮੁਹਾਜ਼ ਸ਼ੁਰੂ ਕੀਤਾ ਗੁਰੂ ਸਾਹਿਬ ਮੇਰ ਕਰਨ ਔਰ ਮੈਂ ਸਾਡੇ ਸਾਰੇ ਜ਼ਿਲ੍ਹੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਿੱਥੇ-ਜਿੱਥੇ ਕੈਂਪ ਲੱਗਣੇ ਆ ਉਹਨਾਂ ਦਾ ਕੈਲੰਡਰ ਅਸੀਂ ਪਬਲਿਸਾਈਜ਼ ਕਰਾ ਦੇਾਂਗੇ ਸੋਸ਼ਲ ਮੀਡੀਆ ਤੇ ਵੀ ਪਾ ਦੇਾਂਗੇ ਤੇ ਅ ਵੱਧ ਤੁਰ ਗਿਣਤੀ ਤੇ ਜਾ ਕੇ ਤੁਸੀਂ ਉੱਥੇ ਸਿਰਫ ਟੈਸਟ ਕਰਾਉਣਾ ਔਰ ਇਹ ਬਹੁਤ ਕਈ ਵਾਰੀ ਲੋਕ ਗਲਤ ਕਹਿ ਦਿੰਦੇ ਆ ਵੀ ਟੈਸਟ ਨਾ ਕਰਾਓ ਯਾਰ ਲੋਕ ਐਵੇਂ ਵਹਿਮ ਚ ਪਾ ਦੇਣਗੇ ਟੈਸਟ ਕਰਾਉਣਾ ਮਤਲਬ ਵਹਿਮ ਚੋਂ ਕੱਢਣਾ ਹੈ ਵਹਿਮ ਚ ਪਾਉਣਾ ਨਹੀਂ ਹੈ ਸੋ ਇਸ ਕਰਕੇ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੈ ਸੋ ਵੱਧ ਤੋਂ ਵੱਧ ਟੈਸਟ ਕਰਾਓ ਔਰ ਵੈਸੇ ਤਾਂ ਆਪਾਂ ਆਪ ਵੀ ਕਰ ਸਕਦੇ ਘਰੇ ਟੈਸਟ ਜਿਹੜਾ ਕੈਂਸਰ ਹੈ ਇਹਦਾ ਇਨਸੀਡੈਂਸ ਬੰਦਿਆਂ ਦੇ ਮਿਊਨਿਸਪਲਨ ਲੇਡੀਜ਼ ਹੀ ਜਾ ਰਹੇ ਹੁੰਦਾ ਔਰਤਾਂ 'ਚ ਜ਼ਿਆਦਾ ਹੁੰਦਾ ਸੋ ਉਹਦੇ ਵਾਸਤੇ ਆਪਾਂ ਜਦੋਂ ਕਪੜੇ ਬਦਲਨੇ ਬਣਾ ਹੱਥ ਫੇਰ ਲੈਣ ਥ੍ਰੀ ਤੇ ਜਿੱਥੇ ਕਿਤੇ ਵੀ ਥੋੜੀ ਕੋਈ ਗੰਢ ਦੀਦੀ ਹੈ ਔਰ ਨਾਪ ਕੇ ਦੇਖੋ ਜੇ ਤਾਂ ਉਹ ਦਰਦ ਕਰਦੀ ਹੈ ਤਾਂ ਕੋਈ ਬਾਲਾ ਫਿਕਰ ਕਰਨ ਦੀ ਲੋੜ ਨਹੀਂ ਜੇ ਦਰਦ ਨਹੀਂ ਕਰਦੀ ਗੰਢ ਔਰ ਵੱਧ ਰਹੀ ਹੈ ਤਾਂ ਉਦੋਂ ਹੀ ਜਾ ਕੇ ਮੈਡੀਕਲ ਚੈੱਕਅਪ ਕਰਾਓ ਆਪਣੇ ਮੈਡੀਕਲ ਕਾਲੇ ਫਰੀ ਕੋਡ ਦੇ ਵਿੱਚ ਬਹੁਤ ਵਧੀਆ ਜਿਹੜੀ ਕੈਂਸਰ ਦੇ ਇਲਾਜ ਦੀ ਫੈਸਿਲਿਟੀ ਹੈ ਜੇ ਕੋਈ ਕਮੀ ਉਥੇ ਦੂਰ ਕਰਾਵਾਂਗੇ ਪਰ ਫਿਰ ਮੇਰੀ ਡਾਕਟਰ ਬਲਬੀਰ ਸਿੰਘ ਜਿਹੜੇ ਮਾਨਯੋਗ ਸਿਹਤ ਮੰਤਰੀ ਨੇ ਪੰਜਾਬ ਦੇ ਉਹਨਾਂ ਨਾਲ ਵੀ ਗੱਲ ਹੋਈ ਸੀ ਉਹ ਵੀ ਕੁਝ ਦੇਣਾ ਤਾਂ ਇੱਥੇ ਆਉਣਗੇ ਸੋ ਅਸੀਂ ਜਿਹੜਾ ਮੈਡੀਕਲ ਕਾਲਜ ਨੂੰ ਵੀ ਠੀਕ ਕਰਾਂਗੇ ਸੋ ਪਹਿਲੀ ਗੱਲ ਇਹ ਆ ਵੀ ਜਿਹੜੇ ਕੱਲ ਤੋਂ ਜਿਹੜੇ ਇਹ ਟੈਸਟ ਜਿਹੜੀ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਜਿਲੇ ਦੇ ਵਿੱਚ ਉਹਦੇ ਵਿੱਚ ਵੱਧ ਤੋਂ ਵੱਧ ਲੋਕ ਆਪਦੇ ਟੈਸਟ ਕਰਾਉਣ ਔਰ ਇਹਦਾ ਫਾਇਦਾ ਲੈਣ ਬਹੁਤ ਧੰਨਵਾਦ ਸਰ ਜੀ ਐਮਚ ਪੰਜਾਬ ਸਰਕਾਰ ਵੱਲੋਂ ਤੁਸੀਂ ਇਨੀਸ਼ੀਏਟਿਵ ਲਿਆ ਸੀ ਕਿ ਹੁਣ ਅੱਗੇ ਕੀਤਾ ਜਾਵੇ ਦੇਖੋ ਜੀ ਸਾਡੇ ਫਰੀਦਕੋਟ ਵਾਲੇ ਕੋੜ ਪੂਰੇ ਵਾਲੇ ਗੇਟੋ ਵਾਲੇ ਜਿਹੜੇ ਸਟਾਈਕ ਮਿਲਰ ਹਨ ਇਹ ਹੈਗਾ ਯੋਦੇ ਠੀਕ ਹੈ ਜੀ ਇਹਨਾਂ ਕਰਕੇ ਪਿਛਲੀ ਵਾਰੀ ਜਿਹੜਾ ਸੰਕਟ ਸੀ ਸਾਰੇ ਪੰਜਾਬ ਦੇ ਵਿੱਚ ਉਹ ਇਹਨਾਂ ਦੇ ਇਨੀਸ਼ੀਏਟਿਵ ਲੈਣ ਨਾਲ ਹੀ ਠੀਕ ਹੋਇਆ ਸੀ ਸੋ ਇਹਨਾਂ ਦਾ ਹਰ ਤਰੀਕੇ ਨਾਲ ਸਾਥ ਦਿੱਤਾ ਜਾਵੇਗਾ ਕੋਈ ਸਰਕਾਰੀ ਮੁਲਾਜ਼ਮ ਇਹਨਾਂ ਨੂੰ ਤੰਗ ਨਹੀਂ ਕਰੇਗਾ ਇਹਨਾਂ ਦੀ ਮਦਦ ਕਰਾਂਗੇ ਸੋ ਸਟੋਰੇਜ ਵਾਸਤੇ ਵੀ ਉੱਥੇ ਇੱਕ ਸਪੈਸ਼ਲ ਜਿਹੜੀ ਇਨਸਟਰਕਸ਼ਨਾਂ ਦਿੱਤੀਆਂ ਗਈਆਂ ਹਨ ਜੇ ਕੋਈ ਕਮੀ ਹੋਈ ਉਹ ਦੂਰ ਕਰ ਲਾਂਗੇ ਜਿਹੜੀ ਐਫਸੀਆਈ ਨਾਲ ਵੀ ਗੱਲ ਕਰਨੀ ਪਈ ਕੇਂਦਰ ਸਰਕਾਰ ਨਾਲ ਵੀ ਗੱਲ ਕਰਨੀ ਪਈ ਉਹ ਗੱਲ ਕਰਾਂਗੇ ਔਰ ਇਸ ਜਿਹੜੀ ਸਮੇਂ ਰਹਿੰਦੇ ਹੀ ਇਸ ਜਿਹੜੀ ਤਕਲੀਫ ਦਾ ਇਹਦਾ ਇਲਾਜ ਕਰ ਦਿੱਤਾ ਜਾਏਗਾ ਥੈਂਕ ਯੂ